ਦਾਕੇ ਹਲਕੇ ਚ ਚੇਅਰਮੈਨ ਸਾਹਿਬ ਜਗਜੀਤ ਸਿੰਘ ਗੋਸ਼ਿਆ ਸਾਹਿਬ ਦੇ ਘਰੇ ਮੈਂ ਆਇਆ ਬੜੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਜਿਹਨੇ ਪਰਿਵਾਰ ਨੇ ਪੀੜ੍ਹੀਆਂ ਤੋਂ ਪੀੜ੍ਹੀਆਂ ਅਕਾਲੀ ਦਲ ਤੋਂ ਬਗੈਰ ਦੇਖਿਆ ਹੈ। ਸੋ ਅੱਜ ਉਹਨਾਂ ਦੇ ਨਾਲ ਮੀਟਿੰਗ ਕੀਤੀ ਤੇ ਆ ਉਹਨਾਂ ਨੇ ਪੂਰਾ ਯਕੀਨ ਦਵਾਇਆ ਹੈ ਕਿ ਪੂਰੇ ਡਟਕੇ ਅਕਾਲੀ ਦਲ ਨੂੰ ਹੋਰ ਉੱਤੇ ਬਲਣ ਦੀਆਂ ਜੇ ਲੈ ਕੇ ਜਾਣਗੇ। ਦੇਖੋ ਸ਼੍ਰੋਮਣੀ ਅਕਾਲੀ ਦਲ ਜੋ ਪਾਰਟੀ ਹੈ ਇਹ ਜੇ ਇਨਸਾਨਾਂ ਕਰਕੇ ਖੜੀ ਹੋਈ ਹੈ ਜਿਹੜੇ ਪਰਿਵਾਰਾਂ ਨੇ ਅਕਾਲੀ ਦਲ ਤੋਂ ਬਗੈਰ ਸੋਚਿਆ ਨਹੀਂ ਜੇ ਅਕਾਲੀ ਦਲ ਦਾ ਨੁਕਸਾਨ ਹੋਇਆ ਉਹ ਜੇ ਗੱਦਾਰਾਂ ਕਰਕੇ ਹੋਇਆ ਜਿਵੇਂ ਯਾਲੀ ਹੈ ਮਨਪ੍ਰੀਤ ਯਾਲੀ ਹੈ ਜਿਹੜੇ ਮੌਕਾ ਪ੍ਰਸਤ ਹੈ ਸਾਡੀ ਸਰਕਾਰਾਂ ਹੀ ਉਹਨੇ ਆਪਣੇ ਠੱਗੀ ਠੋਰੀ ਮਾਰਨੀ ਸੀ ਪੈਸੇ ਕਮਾਉਣੇ ਸੀ ਪਲਾਸਾਂਸ ਲੈਣੇ ਸੀ ਤੇ ਅਕਾਲੀ ਦਲ ਚ ਆ ਗਿਆ ਹੁਣ ਅੱਜਕਲ ਜੋ ਠੱਗੀਆਂ ਜਿਹੜੀ ਤੇ ਹੁਣ ਭਗਵੰਤ ਮਾਨ ਦਾ ਟ੍ਰੈਫਿਕਰ ਦਾ ਹੈ ਆ ਚੀਜ਼ਾਂ ਲੁਕਦੀਆਂ ਨਹੀਂ ਪਰ ਮੈਂ ਇਹਨਾਂ ਨੂੰ ਇੰਨਾ ਕਹਿਣਾ ਚਾਹਣਾ ਹੈ ਮਨਪ੍ਰੀਤਿਆ ਵਾਲੀ ਜੀ ਨੂੰ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ ਤੁਹਾਡਾ ਸੁਪਨਾ ਨਹੀਂ ਪੂਰਾ ਹੁੰਦਾ ਇਹਦਾ ਇੱਕੋ ਹੀ ਸੁਪਨਾ ਹੈ ਤੁਸੀਂ ਦੇਖ ਲਓ ਜਿਹਦੇ ਕਰੇ ਜਾਂਦਾ ਹੈ ਨਾ ਸਭ ਤੋਂ ਪਹਿਲੇ ਉਹਦੇ ਪਿੱਠ ਤੇ ਛੁਰਾ ਮਾਰਦਾ ਹੈ ਹੁਣ ਨਵਾਂ ਨਵਾਂ ਉਹ ਆ ਜਿਹੜਾ ਨਵਾਂ ਅਕਾਲੀ ਦਲ ਜਾਲੀ ਜਿਆ ਜਿਹੜਾ ਅਕਾਲੀ ਦਲ ਬਣਿਆ ਉਹਦਾ ਮੈਂ ਉਹਦੇ ਉਹਦੇ ਹੁਣੇ ਬਣਾਇਆ ਨਾ ਬਹਿ ਕੇ ਤੇ ਅੱਜ ਪਿੱਟ ਤੇ ਉਹਦੇ ਸ਼ੁਰੂਆਮਾਰਤਾ ਉਹ ਜਿਹੜਾ ਨੀਟਾ ਪ੍ਰਧਾਨ ਹੈ ਉਹਦੀ ਹੁਣ ਫੋਟੋ ਹੀ ਨਹੀਂ ਲਾਉਂਦਾ ਹਲੇ ਪਤਾ ਨਹੀਂ ਕਿੰਨੇ ਘਰ ਬਦਲਨੇ ਆ ਜਿਹੜਾ ਬੰਦਾ ਐਨੇ ਘਰ ਬਦਲਦਾ ਨਾ ਉਹਨ ਕੋਈ ਨਹੀਂ ਵਾਰਦਾ ਆਪਣੇ ਤੇ ਇੱਥੇ ਹੁਣ ਕਹਿੰਦਾ ਫਿਰਦਾ ਹੈ ਕਿ ਜੇ ਮੈਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਨਾ ਜਦੋਂ ਤੱਕ ਤਮ ਗਿਨਾ ਤੱਕ ਤਮ ਮੈਂ ਪ੍ਰਧਾਨ ਆ ਐਜੇ ਬੰਦੇ ਤਾਂ ਨੇੜੇ ਨਹੀਂ ਲੱਗਣ ਦਿੰਦਾ ਮੈਂ ਅਕਾਲੀ ਦਲ ਕਿਉਂਕਿ ਇੰਨਾ ਲੋਕਾਂ ਕਰਕੇ ਹੀ ਆਪਣਾ ਨੁਕਸਾਨ ਹੋਇਆ ਜਿਹੜੇ ਮੌਕਾ ਪ੍ਰਸਤ ਬੰਦੇ ਆ ਉਹਨਾਂ ਕਰਕੇ ਨੁਕਸਾਨ ਹੋਇਆ ਸੋ ਮੈਨੂੰ ਬੜੀ ਖੁਸ਼ੀ ਹੈ ਤੇ ਹੁਣ ਸਾਰੀ ਜ਼ਿੰਮੇਵਾਰੀ ਆ ਜਿਹੜੀ ਸੀਟਾਂ ਦਾ ਤੁਸੀਂ ਜਿਤਾਉਣੀਆਂ ਜੀ ਬੱਸ ਕਰਕੇ ਜਦੋਂ ਥੈਂਕ ਯੂ ਥੈਂਕ ਯੂ ਕਾਂਸਟਰੋਡ ਵਾਲੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਦੇਖੋ ਮੈਂ ਤੁਹਾਨੂੰ ਦੱਸਾਂ ਆ ਸਾਰੇ ਠੱਗੀ ਠੋਰੀ ਵਾਲੇ ਬੰਦੇ ਆ ਕਾਂਗਰਸੀ ਐਂ ਸਾਰੇ ਹੁਣ ਭਗਵੰਤ ਮਾਨ ਤੋਂ ਕਿਉਂ ਡਰਦੇ ਆ ਕਿਉਂਕਿ ਉਹਨੇ ਫਾਈਲਾਂ ਖੋਲੀਆਂ ਆ ਜਿਹੜਾ ਇਹਨਾਂ ਦਾ ਪ੍ਰਧਾਨ ਆ ਆ ਆ ਰਾਜਾ ਬੜਿੰਗ ਰੋਜ਼ ਕਿਚਣਾ ਕਰਦਾ ਭਗਵੰਤ ਮਾਨ ਕਿ ਤੇਰੀ ਬੱਸਾਂ ਦੀ ਫਾਈਲ ਮੇਰੇ ਕੋਲੇ ਆ ਜਦੋਂ ਬੋਲਦਾ ਬੱਸਾਂ ਦੀ ਫਾਈਲ ਮੇਰੇ ਕੋਲੇ ਆ ਕਿਸੇ ਅਕਾਲੀ ਦਲ ਦੇ ਲੀਡਰ ਬਾਰੇ ਕਿਹਾ ਨੇ ਕਿਉਂਕਿ ਹਿੰਮਤ ਨਹੀਂ ਆ ਅਕਾਲੀ ਦਲ ਪੰਜਾਬ ਨਾਲ ਜੁੜਿਆ ਸੀ ਅਸੀਂ ਜੋ ਕੁਝ ਬਣਾਇਆ ਪੰਜਾਬ ਸਾਡੀ ਸੋਚ ਪੰਜਾਬ ਅਸੀਂ ਮਰਨਾ ਪੰਜਾਬ